ਸਤਿ ਸ਼੍ਰੀ ਅਕਾਲ ਦੋਸਤੋ, ਲਾਈਵ ਜੁੜੇ ਆ ਤੁਸੀਂ ਪਿੰਡ ਨਗਰ ਤੋਂ, ਜਿੱਥੇ ਅੱਜ ਮੇਨ ਰੋਡ ਜਿਹੜਾ ਹਾਈਵੇ ਬੰਦ ਕਰ ਦਿੱਤਾ ਗਿਆ ਆ ਔਰ ਨਾਅਰੇਬਾਜ਼ੀ ਜਿਹੜੀ ਹੋ ਰਹੀ ਆ, ਦੇਖ ਸਕਦੇ ਹੋ ਕਿਸ ਤਰ੍ਹਾਂ ਨਾਅਰੇਬਾਜ਼ੀ ਹੋ ਰਹੀ ਆ।
ਪੁਲਿਸ ਪ੍ਰਸ਼ਾਸਨ
ਪਾਣੀ ਦਾ ਕੋਈ ਹੱਲ ਕਰੋ, ਹੱਲ ਕਰੋ, ਹੱਲ ਕਰੋ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪਾਣੀ ਦਾ ਮਸਲਾ ਹੱਲ ਕਰੋ, ਹੱਲ ਕਰੋ, ਹੱਲ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਸਰਕਾਰ ਕੁੱਤੇ ਮੁਰਦਾਬਾਦ, ਸਰਕਾਰ ਕੁੱਤੇ ਮੁਰਦਾਬਾਦ, ਸਰਕਾਰ ਕੁੱਤੇ ਮੁਰਦਾਬਾਦ।
ਸੋ ਸਰਕਾਰ ਦੇ ਖਿਲਾਫ ਰੋਸ ਜ਼ਾਹਰ ਕਰ ਰਹੇ ਨੇ ਲੋਕ ਨਗਰ ਪਿੰਡ ਦੇ। ਮਸਲਾ ਕੀ ਆ? ਇੱਕ ਇਹਨਾਂ ਦੇ ਘਰਾਂ ਦਾ ਗੰਦਾ ਪਾਣੀ ਜਿਹੜਾ ਸੜਕ ਦੇ ਉੱਤੇ ਆਇਆ ਹੋਇਆ, ਜਿਸ ਕਾਰਨ ਇੱਕ ਔਰਤ ਦੀ ਜਾਨ ਵੀ ਗਈ ਆ, ਇੱਕ ਔਰਤ ਨੂੰ ਆਪਣੀ ਜਾਨ ਵੀ ਗਵਾਉਣੀ ਪਈ ਆ। ਔਰ ਅੱਜ ਫਿਰ ਲੋਕਾਂ ਵੱਲੋਂ ਹਾਈਵੇ ਦੇ ਉੱਤੇ ਤੁਸੀਂ ਦੇਖ ਸਕਦੇ ਆ ਪਿੱਛੇ ਲੋਕਾਂ ਦਾ ਇਕੱਠ, ਰੋਡ ਜਿਹੜਾ ਬੰਦ ਕਰ ਦਿੱਤਾ ਗਿਆ। ਸੋ ਗੱਡੀਆਂ ਦੀਆਂ ਲੰਬੀਆਂ ਕਤਾਰਾਂ ਲੱਗ ਚੁੱਕੀਆਂ ਨੇ ਤੇ ਇੱਧਰ ਤੁਸੀਂ ਦੇਖ ਸਕਦੇ ਆ ਇਹੀ ਘਰਾਂ ਦਾ ਉਹ ਪਾਣੀ ਹੈ ਜਿਸ ਦੀ ਸਮੱਸਿਆ, ਜਿਸ ਦੇ ਨਿਕਾਸ ਨੂੰ ਲੈ ਕੇ ਲੋਕ ਜਿਹੜਾ ਆ ਜਦੋਜਹਿਦ ਕਰ ਰਹੇ ਨੇ। ਸੋ ਮੇਨ ਰੋਡ ਫਿਲੌਰ ਤੋਂ ਨਵਾਂ ਸ਼ਹਿਰ ਰੋਡ ਜਿੱਥੇ ਦੀ ਇਹ ਸਾਰੀ ਘਟਨਾ ਆ, ਦੂਰ ਤੱਕ ਲੰਬੀਆਂ ਕਤਾਰਾਂ ਲੱਗੀਆਂ ਤੁਸੀਂ ਦੇਖ ਸਕਦੇ ਆ। ਇਹ ਉਹ ਪਾਣੀ ਦੋ ਕਿਲੋਮੀਟਰ ਤੱਕ ਸੜਕ ਤੇ ਫੈਲਿਆ ਆ। ਇਸ ਖੂਨੀ ਸੜਕ ਦੇ ਉੱਤੇ ਜਿੱਥੇ ਬਹੁਤ ਐਕਸੀਡੈਂਟ, ਬਹੁਤ ਹਾਦਸੇ ਹੁੰਦੇ ਸੀ, ਜਿਸ ਤੋਂ ਬਾਅਦ ਇਹ ਬਣੀ ਸੀ, ਪਰ ਇਸ ਗੰਦੇ ਪਾਣੀ ਨੇ ਇਸ ਸੜਕ ਦਾ ਫਿਰ ਬੇੜਾ ਗਰਕ ਕਰ ਦਿੱਤਾ। ਪਾਣੀ ਦਾ ਨਿਕਾਸ ਨਾ ਹੋਣ ਕਾਰਨ ਇੱਕ ਔਰਤ ਦੀ ਜਾਨ ਵੀ ਚਲੀ ਗਈ ਆ ਔਰ ਲੋਕਾਂ ਵੱਲੋਂ ਇਸ ਪਾਣੀ ਦੇ ਨਿਕਾਸ ਲਈ ਪਿਛਲੇ ਪੰਜਾਹ ਸੱਠ ਦਿਨ ਤੋਂ ਜੱਦੋ-ਜਹਿਦ ਕੀਤਾ ਜਾ ਰਿਹਾ ਔਰ ਅੱਜ ਫਿਰ ਲੋਕਾਂ ਵੱਲੋਂ ਸੜਕ ਦੇ ਉੱਤੇ ਲੱਕੜਾਂ ਦਰਖਤਾਂ ਨੂੰ ਰੱਖ ਕੇ ਜਿਹੜਾ ਜਾਮ ਕਰ ਦਿੱਤਾ ਗਿਆ, ਸੜਕ ਨੂੰ ਬੰਦ ਕਰ ਦਿੱਤਾ ਗਿਆ ਆ। ਖਾਸ ਕਰਕੇ ਧਰਨੇ ਦੇ ਵਿੱਚ ਸਾਰੀਆਂ ਔਰਤਾਂ ਹੀ ਆ, ਤੁਸੀਂ ਦੇਖ ਸਕਦੇ ਆ ਔਰਤਾਂ ਹੀ ਜਿਹੜੀਆਂ ਇਸ ਸਾਰੇ ਧਰਨੇ ਦੇ ਵਿੱਚ ਮੋਹਰੇ ਨੇ।
ਹਾਂ, ਜਿੰਨਾ ਚਿਰ ਸਾਡਾ ਮਸਲਾ ਨਹੀਂ ਹੱਲ ਕਰਦੇ ਪਾਣੀ ਦਾ।
ਕੀ ਮੰਗਦੇ ਮਾਤਾ, ਕੀ ਮੰਗ ਆ ਤੁਹਾਡੀ?
ਸਾਡੀ ਮੰਗ ਇਹ ਆ, ਸਾਡਾ ਪਾਣੀ ਦਾ ਮਸਲਾ ਹੱਲ ਹੋਣਾ, ਜਿਹੜੀ ਸਾਡੀ ਪੰਚਾਇਤੀ ਜ਼ਮੀਨ ਨਿਕਲੀ ਆ ਉਹਦੇ ਵਿੱਚ ਛੱਪੜ ਪਟਾਇਆ ਜਾਵੇ, ਸਾਡਾ ਪਾਣੀ ਦਾ ਨਿਕਾਸ ਹੋਣਾ ਚਾਹੀਦਾ। ਹਾਂ, ਨਿੱਕੇ ਨਿੱਕੇ ਨਿਆਣਿਆਂ ਦੀ ਮਾਂ ਮੁੱਕ ਗਈ ਵਿਚਾਰਾ, ਇੱਕੋ ਹੀ ਮੁੰਡਾ, ਨਾ ਕੋਈ ਉਹਦਾ ਨਾਨਾ, ਨਾ ਕੋਈ ਉਹਦਾ ਮਾਮਾ, ਨਾ ਕੋਈ ਨਾਨੀ, ਨਾ ਕੋਈ ਦਾਦੀ, ਨਾ ਕੋਈ ਬਾਬਾ ਉਹਦਾ ਹੈ। ਨਾਲੇ ਸਾਰੇ ਕਲੋਨੀਆਂ ਸਾਡੇ ਸਕੂਲ ਇੱਥੇ ਬਣਿਆ, ਉੱਥੇ ਸਾਰੇ ਬੱਚੇ ਪੜ੍ਹਨ ਆਉਂਦੇ ਆ, ਕਿੰਨੀ ਦਿੱਕਤ ਹੈ ਉਹਨਾਂ ਨੂੰ ਆਉਣ ਜਾਣ ਦੀ। ਬੱਚੇ ਤੁਰ ਹੈ ਆ ਦੋ ਮਹੀਨੇ ਤੋਂ ਅਸੀਂ ਰੌਲਾ ਪਾ ਰਹੇ, ਸਾਡੀ ਕੋਈ ਸੁਣਵਾਈ ਨਹੀਂ ਹੋਈ ਇੱਥੇ।
ਪਰ ਇੱਕ ਜਾਨ ਚਲੀ ਗਈ ਹੈ, ਇੱਕ ਮੌਤ ਹੋ ਗਈ ਆ, ਤੇ ਉਸ ਤੋਂ ਬਾਅਦ ਹੁਣ ਪ੍ਰਸ਼ਾਸਨ ਜਾਗ ਗਿਆ।
ਹਾਂਜੀ। ਹਾਂਜੀ, ਹੁਣ ਪ੍ਰਸ਼ਾਸਨ ਜਾਗ ਗਿਆ। ਪਹਿਲਾਂ ਪੰਚਾਇਤ ਵੀ ਸਾਡੀ ਸੁੱਤੀ ਰਹੀ ਆ, ਪਹਿਲਾਂ ਸਾਡੀ ਪੰਚਾਇਤ। ਹਾਂ
ਭਾਜੀ ਧਰਨੇ ਲਾਏ ਕਰਕੇ ਤਾਂ ਜਾਗਦਾ, ਉਦਾਂ ਨਹੀਂ ਜਾਗਦਾ।
ਕੀ ਕਹਿਣਾ ਚਾਹੁੰਦੇ ਤੁਸੀਂ?